Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਜੀਵਨ ਸੇਧ, ਯਾਨੀ ਕਿ ਜੀਵਨ ਦਾ ਕੀ ਦਿਸ਼ਾ, ਉਦੇਸ਼, ਠੀਕ ਹੈ। Now let's start. ਜੀਵਨ ਅਖਾੜੇ ਵਿੱਚ ਪ੍ਰਵੇਸ਼ ਕਰਨ ਵਾਲਿਆਂ ਨੂੰ ਕਿਸੇ ਨਾ ਕਿਸੇ ਸੇਧ ਜਾਂ ਸਿਖਲਾਈ ਦੀ ਜ਼ਰੂਰਤ ਹੁੰਦੀ ਹੈ, ਲਕਸ਼ ਵੀ ਕਹਿ ਸਕਦੇ ਜਿਹਨੂੰ ਅਸੀਂ, ਠੀਕ ਹੈ। ਕਈ ਆਖਣਗੇ ਕਿ ਇਹ ਗੱਲ ਠੀਕ ਨਹੀਂ, ਸਗੋਂ ਜ਼ਿੰਦਗੀ ਆਪਣੇ ਆਪ ਵਿੱਚ ਇੱਕ ਸਿਖਲਾਈ ਕੇਂਦਰ ਹੈ। ਜੋ ਇਸ ਵਿੱਚ ਪੈਂਦਾ ਹੈ, ਉਹ ਆਪ ਠੇਡੇ ਖਾਂਦਾ ਸਭ ਕੁਝ ਸਿੱਖ ਜਾਂਦਾ ਹੈ। ਪਰ ਬਹੁਤੇ ਲੋਕਾਂ ਦਾ ਵਿਚਾਰ ਹੈ ਕਿ ਐਵੇਂ ਭੁੱਲ ਭੁਲਾਇਆਂ ਦੀਆਂ ਉਲਝ ਕੇ ਸਮਾਂ ਅਜਾਈਂ ਗਵਾਉਣਾ ਠੀਕ ਨਹੀਂ। ਸੋ ਲੋਕ ਸਾਡੇ ਤੋਂ ਪਹਿਲਾਂ ਹੋ ਚੁੱਕੇ ਹਨ, ਜੋ ਲੋਕ ਉਹਨਾਂ ਦੇ ਅਨੁਭਵ ਦੀ ਰੋਸ਼ਨੀ ਵਿੱਚ ਤੁਰਦੇ ਜਾਣਾ ਚਾਹੀਦਾ ਹੈ। ਜੋ ਅੱਜ ਸਿਆਣੇ ਹਨ, ਜਿਨ੍ਹਾਂ ਨੇ ਆਪਣੇ ਬੀਤੇ ਦਿਨਾਂ ਦੀਆਂ ਸਿਆਣਪਾਂ ਨਾਲ ਆਪਣੀ ਸੂਝ ਨੂੰ ਚਮਕਾਇਆ ਹੈ, ਉਹਨਾਂ ਦੀ ਅਗਵਾਈ ਪ੍ਰਾਪਤ ਕਰਨੀ ਜ਼ਰੂਰੀ ਹੈ। ਇਸੇ ਉਦੇਸ਼ ਨੂੰ ਮੁੱਖ ਰੱਖ ਕੇ ਸਰਕਾਰਾਂ ਨੇ ਸਿੱਖਿਆ ਸੰਸਥਾਵਾਂ ਖੋਲ੍ਹੀਆਂ ਹਨ ਤੇ ਸਮਾਜ ਨੇ ਰਸਮਾਂ ਰਿਵਾਜਾਂ ਦੇ ਰੂਪ ਵਿੱਚ ਲੀਹਾਂ ਬਣਾਈਆਂ ਹਨ, ਜੋ ਸਾਡੀ ਅਗਵਾਈ ਕਰਦੀਆਂ ਹਨ। ਜੀਵਨ ਸੇਧ ਅਸਲ ਵਿੱਚ ਆਰੰਭਿਕ ਪੜਾਅ 'ਤੇ ਪ੍ਰਦਾਨ ਕੀਤੀ ਇੱਕ ਸੁਰੱਖਿਆ ਹੈ। ਜਿਵੇਂ ਇੱਕ ਮਾਲੀ ਬੂਟੇ ਨੂੰ ਖੁਰਾਕ ਤੇ ਸੁਰੱਖਿਆ ਦਿੰਦਾ ਹੈ, ਅੱਗੇ ਬੂਟੇ ਨੇ ਤਾਂ ਆਪ ਵਧਣਾ ਫੁੱਲਣਾ ਹੈ। ਅਸਲ ਜੀਵਨ ਸੇਧ ਹਰ ਵਿਅਕਤੀ ਨੇ ਆਪਣੇ ਯਤਨਾਂ ਨਾਲ ਪ੍ਰਾਪਤ ਕਰਨੀ ਹੈ। ਇੱਕ ਆਂਤਰਿਕ ਸੰਘਰਸ਼ ਨਾਲ ਹਰ ਇੱਕ ਵਿਅਕਤੀ ਆਪਣੇ ਆਪ ਨੂੰ ਪਹਿਚਾਣਦਾ ਹੈ। ਆਪਣੀਆਂ ਪਰਿਸਥਿਤੀਆਂ ਵਿੱਚ ਘਿਰਿਆ ਕੋਈ ਵਿਅਕਤੀ ਕੀ ਚੰਗਾ ਕਰ ਸਕਦਾ ਹੈ, ਇਹ ਤਾਂ ਹਰ ਇੱਕ ਨੇ ਆਪਣਾ ਫੈਸਲਾ ਕਰਨਾ ਹੈ। ਮਾਤਾ ਪਿਤਾ ਜਾਂ ਅਧਿਆਪਕ ਤਾਂ ਸਾਨੂੰ ਖੇਡ ਵਿੱਚ ਪਕਾਈ ਆਉਣ ਤੱਕ ਜੀਵਨ ਤੇ ਸੰਸਾਰ ਦੀ ਮੁੱਢਲੀ ਸੰਬੰਧੀ ਜਾਣਕਾਰੀ ਹੀ ਦੱਸਦੇ ਹਨ। ਸਹੀ ਗੱਲ ਇਹ ਹੈ ਕਿ ਜੀਵਨ ਵਿੱਚ ਹਰ ਵਿਅਕਤੀ ਬਦਲੀਆਂ ਪਰਿਸਥਿਤੀਆਂ ਅਨੁਸਾਰ ਆਪਣੇ ਆਪ ਨੂੰ ਢੂੰਡਦਾ ਹੈ ਅਤੇ ਅੰਤ ਤੱਕ ਇਹ ਯਤਨ ਜਾਰੀ ਰੱਖਦਾ ਹੈ। ਸਖਤ ਮਿਹਨਤ, ਲਗਨ, ਸਵੈ ਵਿਸ਼ਵਾਸ ਜਾਂ ਸਵੈ ਅਧਿਐਨ ਗਿਆਨ ਦੇ ਸਿਹਾ ਸਹਾਰੇ ਆਪਣੇ ਅੰਦਰ ਇੱਕ ਲੋਅ ਜਾਗਦੀ ਹੈ, ਜਿਸ ਦੇ ਜਾਣਨ ਚਾਨਣ ਵਿੱਚ ਵਿਅਕਤੀ ਆਪਣੀ ਜੀਵਨ ਸੇਧ ਨਿਸ਼ਚਿਤ ਕਰਦਾ ਹੈ। ਜੀਵਨ ਸੇਧ ਮਤਲਬ ਕਿ ਉਦੇਸ਼ ਕੀ ਸਾਡੇ ਜੀਵਨ ਦਾ, ਕੋਈ ਨਾ ਕੋਈ ਸਾਡੇ ਜੀਵਨ ਦਾ ਉਦੇਸ਼ ਹੋਣਾ ਚਾਹੀਦਾ। ਅਤੇ ਉਹਨਾਂ ਨੇ ਦੱਸਿਆ ਇਹਦੇ ਵਿੱਚ ਕਿ ਸਾਨੂੰ ਆਪਣਾ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ। ਜਿਹੜੇ ਸਿਆਣੇ ਲੋਕ ਹੈ, ਉਹਨਾਂ ਨੇ ਕਈ ਤਜਰਬੇ ਕੀਤੇ ਹੋਏ ਪਹਿਲੇ, ਅਤੇ ਉਹਨਾਂ ਦੇ ਤਜਰਬਿਆਂ ਨੂੰ ਬੇਸ ਬਣਾ ਕੇ, ਉਹਨਾਂ ਦਾ ਅਨੁਭਵ ਲੈ ਕੇ ਸਾਨੂੰ ਆਪਣਾ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਠੀਕ ਹੈ।